ਰੋਜ਼ ਸਵੇਰੇ ਬਸ ਸਾਰੇ ਘਰ ਦੀਆਂ ਬੱਤੀਆਂ ਜਗਾਉਣੀਆਂ, ਚੱਲ ਚੱਲ ਉੱਠ ਉੱਠ, ਤੂੰ ਇਹ ਸਾਈਨ ਕਰਨੇ ਕਿ ਨਹੀਂ ਕਰਨੇ? ਮੈਂ ਇਹਦਾ ਮੂੰਹ ਦੇਖਣਾ, ਮੈਂ ਕਹਿੰਦਾ ਇਹਨੇ ਇਹਨੇ ਚੁੱਕ ਕੇ ਐਲਸੀਡੀਆਂ ਮੇਰੇ ਘਰ ਦੀਆਂ ਤਿੰਨ ਤੋੜ ਦਿੱਤੀਆਂ, ਤਿੰਨਾਂ ਕਮਰਿਆਂ ਦੀਆਂ।
ਮਾਤਾ ਜੀ, ਸਾਈਨ ਕਿਹੜੀ ਚੀਜ਼ ਤੇ ਕਰਵਾਉਂਦੇ ਸੀ ਤੁਹਾਡੇ ਤੋਂ?
ਚੈੱਕ ਤੇ ਸਾਈਨ ਕਰਾਉਂਦਾ ਸੀ ਨਾ ਕਿ ਬਈ ਅਮ, ਅਮ, ਉਹਦੇ ਚੋਂ ਪੈਸਾ ਲੈਣਾ ਹੈ, ਬੈਂਕ ਚੋਂ ਪੈਸਾ ਲੈਣਾ ਹੈ।
ਕਿੰਨੇ ਚੈੱਕ ਦੇ ਉੱਪਰ ਤੁਸੀਂ ਸਾਈਨ ਕੀਤੇ ਆ ਜੀ ਇਹਦੇ ਵਿੱਚ?
ਇਹਦੇ 'ਚ ਮ, ਚਾਰ ਪੰਜ ਚੈੱਕ ਤੇ ਹੋਣਗੇ ਹੀ।
ਟੋਟਲ ਕਿੰਨੀ ਕੁ ਰਕਮ ਤੁਹਾਡੇ ਕੋਲ ਇਸ ਤਰੀਕੇ ਜ਼ਬਰਦਸਤੀ ਖੜੀ ਹੈ ਰਾਜੇ ਦੀ?
ਅਮ, ਅਮ, ਮੇਰਾ ਖਿਆਲ ਹੈ ਉਸ ਤਰ੍ਹਾਂ ਤੇ ਇਹ ਕਾਫੀ ਲੈ ਕੇ ਜਾ ਚੁੱਕਾ। ਹੁਣ ਮੈਨੂੰ ਪਾਪਾ ਦੇ ਹੁੰਦੇ ਵੀ ਲਿੱਤੀ, ਪਾਪਾ ਤੇ ਬਾਅਦ ਤੋਂ ਵੀ ਲਿੱਤੀ ਇਹਨੇ। ਤੇ ਮੈਂ ਕਿਹਾ ਹੁਣ ਛੋਟੇ ਦਾ ਵੀ ਤੇ ਵਿੱਚ ਹਿੱਸਾ ਹੈਗਾ, ਪਹਿਲੇ ਉਹਨੂੰ ਵੀ ਤਾਂ ਦੇ ਦਈਏ ਨਾ। ਤੂੰ ਸਾਈਨ ਕਰਾਨਾ ਜੋ ਵੀ ਹੈ, ਜਿ- ਜਿਹੜੀ ਵੀ ਤ- ਤੂੰ ਲੈਣਾ ਚੀਜ਼, ਉਹ ਛੋਟੇ ਨੂੰ ਵੀ ਤੇ ਦੇਣੀ ਹੈ ਨਾ ਉਨੀ। ਤੇ ਉਹਨੂੰ ਸੀਗਾ ਮੈਂ ਸਭ ਕੁਝ ਮੈਂ ਹੀ ਹੜੱਪ ਕਰ ਲਵਾਂ। ਤੇ ਮੈਂ ਕਿਹਾ ਇਸ ਤਰ੍ਹਾਂ ਨਹੀਂ, ਜਿਹੜਾ ਮੈਨੂੰ ਡਰਾ ਡਰਾ ਕੇ, ਧਮਕਾ ਧਮਕਾ ਕੇ ਇਹ ਕੰਮ ਕਰਨਾ ਤੂੰ, ਤੇ ਮੈਂ ਇਹਦੀ ਸ਼ਕਲ ਦੇਖਣੀ, ਇਹਦੀਆਂ ਅੱਖਾਂ ਦੇਖਣੀਆਂ, ਮੈਂ ਕਹਿੰਦਾ ਹਾਂ ਹਾਂ ਕਰਨਾ। ਜੇ ਨਾ ਕਰਦੀ ਸੀ, ਚੁੱਕ ਚੁੱਕ ਕੇ ਚੀਜ਼ਾਂ ਟੇਬਲ ਦੀਆਂ, ਡਾਈਨਿੰਗ ਟੇਬਲ ਦੀਆਂ, ਮੇਰੀਆਂ ਕੁਰਸੀਆਂ ਕੀ, ਸ਼ੀਸ਼ੇ ਕੀ, ਸ਼ੀਸ਼ੇ ਦੀਆਂ ਟੇਬਲਾਂ ਕੀ, ਫਰਿੱਜ ਕੀ, ਇਹਨੇ ਸਾਰਾ ਕੁਛ ਭੰਨ ਸੁੱਟ ਸੁੱਟ।